ਹਾਂਜੀ ਹਾਂਜੀ, ਠੀਕ।
ਦਬੜੀ ਖੜੇ।
ਨਾਨਕ ਦਾ।
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ। ਹੋਰ ਪਿੰਡ ਸੁੱਖ ਸ਼ਾਂਤੀ ਹੈ?
ਸੁੱਖ ਸ਼ਾਂਤੀ, ਸੁੱਖ ਸ਼ਾਂਤੀ।
ਕੋਈ ਚੰਗਾ, ਕੋਈ ਮਾੜਾ, ਕੋਈ ਸੰਭਾਲ ਕੇ ਰੱਖਿਆ ਕਰੋ ਪਿੰਡ ਨੂੰ।
ਨਹੀਂ, ਹੁਣ ਠੀਕ ਹੈ ਜੀ। ਅੱਗੇ ਪਿੰਡ ਦਾ ਮਾਹੌਲ ਗਲਤ ਸੀਗਾ ਜੀ।
ਕੀਤੀ ਬਾਈ।
ਹੁਣ ਬਹੁਤ ਵਧੀਆ ਜੀ।
ਰੱਖਿਆ ਕਰੋ, ਉਹ ਤੁਹਾਡਾ ਹੀ ਹੈ।
ਨਹੀਂ, ਕੱਲ ਅਸੀਂ
ਜਿੰਨਾ ਤੁਸੀਂ ਪਿੰਡ ਨੂੰ ਸੰਭਾਲ ਲਓਗੇ, ਓਨੇ ਬਚੋਗੇ।
ਸਹੀ ਗੱਲ ਹੈ।
ਬਿਲਕੁਲ ਜੀ।
ਨਹੀਂ ਤਾਂ ਦਿਨੋਂ ਦਿਨ ਵੱਧਦਾ ਹੀ ਜਾਣਾ। ਉਹ ਚਿੱਕੜ ਵਾਂਗੂ ਉਹੀ ਗੱਲ ਹੈ, ਜੇ ਮਿੱਟੀ ਪਾ ਲਓਗੇ ਟਾਈਮ ਨਾਲ ਤਾਂ ਸੁੱਕ ਜੂਗਾ, ਨਹੀਂ ਤਾਂ ਫਿਰ ਚਿੱਕੜ ਵੱਧਦਾ ਹੀ ਜਾਣਾ, ਲੀੜੇ ਲਿਬੜੀ ਜਾਣੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਉਹ ਤਾਂ ਹੀ ਮੈਂ ਪਿੰਡ ਉਹ ਕੱਲ੍ਹ ਮੈਂ ਕਹਿੰਦੇ ਉਹ ਸਾਡੇ ਪਿੰਡ ਗੇੜਾ ਮਾਰਿਓ, ਤੁਹਾਡੇ ਕੋਈ ਹੈਗੇ ਕੋਈ ਸ਼ਰਾਰਤੀ ਬੰਦੇ।
ਅੱਛਾ ਜੀ।
ਮੈਂ ਚੱਲ ਕੋਈ ਨੀ, ਮੈਂ ਸਮਝਾ ਕੇ ਆਉਣਾ ਜੇ ਕੋਈ ਆਖੇ ਲੱਗਦਾ ਤਾਂ ਗੱਲਾਂ ਬਾਤਾਂ ਨਾਲ।
ਹਾਂਜੀ। ਹਾਂਜੀ।
ਸਹੀ ਗੱਲ ਹੈ।
ਕਈ ਬੰਦੇ ਉਹ ਜਿਵੇਂ ਕਹਿੰਦੇ ਕਈ ਗੱਲਾਂ ਬਾਤਾਂ ਨਾਲ ਹੀ ਗੱਲ ਬਣ ਜਾਂਦੀ ਹੁੰਦੀ ਹੈ।
ਹਾਂਜੀ,
ਠੀਕ ਹੈ ਨਾ? ਆਪਾਂ ਕਾਹਦੇ ਵਾਸਤੇ ਜੇ ਗੱਲਾਂ ਨਾਲ ਜਿਹੜੀ ਗੱਲ ਉਹ ਜਿਵੇਂ ਕਹਿੰਦਾ ਜਿਹੜਾ ਗੁੜ ਨਾਲ ਮਰਦਾ, ਉਹਨੂੰ ਜ਼ਹਿਰ ਦੇਣ ਦੀ ਕੀ ਲੋੜ ਹੈ? ਆਪਣਾ ਮਕਸਦ ਹੱਲ ਹੋਣਾ ਚਾਹੀਦਾ ਹੈ।